ਮਹਾਰਾਜ ਕਹਿੰਦੇ ਨੇ ਆਦ ਘਰੀ ਕੋਉ ਨ ਰੱਖੈ ਘਰ ਤੇ ਦੇਤ ਨਿਕਾਰ ਜਿਸ ਘਰ ਨੂੰ ਇੰਨੀ ਸਾਰੀ ਜ਼ਿੰਦਗੀ ਲਾ ਦਿੱਤੀ ਖਾਏ ਬਣ ਜਾਏ ਖਾਏ ਬਣ ਜਾਏ ਮਹਾਰਾਜ ਕਹਿੰਦੇ ਇਸੇ ਘਰ ਵਿੱਚੋਂ ਅੱਧੀ ਘੜੀ ਤਿਸੇ ਨਹੀਂ ਰੱਖਣਾ ਤੈਨੂੰ ਬਾਹਰ ਕੱਢ ਕੇ ਲੈ ਜਾਣਾ ਤੈਨੂੰ ਘਰੋਂ ਕੱਢਣਗੇ ਤੇ ਜਿੰਨਾ ਕੁਝ ਤੂੰ ਕਮਾਇਆ ਹੋਇਆ ਪੁੱਤਰ ਧੀਆਂ ਉਹਦੇ ਤੇ ਨਜ਼ਰ ਜ਼ਰੂਰ ਰੱਖਣਗੇ ਵੀ ਇਹਨੂੰ ਕਿਵੇਂ ਵੰਡਣਾ ਹੈ ਮਹਾਰਾਜ ਕਹਿੰਦੇ ਤੇਰੇ ਬਾਰੇ ਨਹੀਂ ਮਹਾਰਾਜ ਕਹਿੰਦੇ ਬਸ ਆ ਦੁਨੀਆ ਦੀ ਖੇਡ ਈ ਪਰ ਮੈਂ ਇੱਕ ਬੇਨਤੀ ਕਰਾਂਗਾ ਗੁਰੂ ਤੇਗ ਬਹਾਦਰ ਨੂੰ ਚੇਤੇ ਕਰਿਓ ਇਹ ਸਾਰੇ ਕਹਿਣਗੇ ਬਾਹਰ ਕੱਢ ਲੈ ਗੁਰੂ ਇਹ ਮੈਂ ਕਹਿੰਦਾ ਤੂੰ ਜੀ ਸੰਸਕਾਰ ਕਰ ਉਹ ਤੁਸੀਂ ਖੱਡੀਆਂ ਸੱਟ ਉਹ ਅਸਤੀਆਂ ਪਾਓ ਅਖੀਰ ਤੇ ਇੱਥੇ ਆ ਕੇ ਨਹੀਂ ਕਹਿੰਦੇ ਕਦੀ ਮਨਵਾਜ ਤੇ ਕਰਾ ਦੱਸੋ ਕਿਸ ਨੇ ਅੰਤਮ ਅਰਦਾਸ ਦੇ ਕੇ ਭਾਈ ਸਾਹਿਬ ਜੀ ਅਰਦਾਸ ਕਰਿਓ ਸਾਡੀ ਬੇਬੇ ਵਾਪਸ ਘਰ ਆ ਜਾਏ ਸਾਰੀ ਕਹਿੰਦੇ ਉਹ ਇੱਥੇ ਰੱਖੀ ਇਹਨੂੰ ਚਰਨਾ ਚ ਨਵਾਜ਼ ਬਖਸ਼ੀ ਮੈਂ ਉਹਦੋਂ ਸੋਚਣਾ ਜਦੋਂ ਚਰਨਾ ਚ ਨਵਾਸ ਕਹਿੰਦਿਆ ਗੱਲ ਤਾਂ ਚੰਗੀ ਐ ਕੋਈ ਨਹੀਂ ਜੁਰਤ ਕਰਕੇ ਕਹਿੰਦਾ ਨਹੀਂ ਬੇਬੇ ਨੂੰ ਘਰ ਲੈ ਜੀ ਬਾਪੂ ਘਰ ਆ ਜਾਏ ਜੇ ਕਿਤੇ ਚਾਰ ਪੰਜ ਦਿਨ ਸੁਪਨੇ ਚ ਆ ਗਿਆ ਕੁਝ ਮੰਗ ਲਿਆ ਤੇ ਚੇਤੇ ਰੱਖਿਓ ਤੀਜੇ ਦਿਨ ਨੀਂਦ ਕੋਈ ਨਹੀਂ ਆਉਂਦੀ ਗੁਰਦੁਆਰੇ ਅਰਦਾਸਾਂ ਕਰਾਂਦਿਆ ਸਿਆਣਿਆਂ ਕੋਲ ਪੁੱਛਣ ਲੱਗ ਪੈਂਦੇ ਆ ਗੁਰੂ ਜੀ ਕਹਿੰਦੇ ਤੂੰ ਕਿਨਾ ਪਿੱਛੇ ਤੁਰਿਆ ਫਿਰਨਾ ਕਮਲਿਆ ਇਹਨਾਂ ਤੈਨੂੰ ਮਰਨ ਤੋਂ ਬਾਅਦ ਸੁਪਨੇ ਚ ਬਰਦਾਸ਼ਤ ਨਹੀਂ ਕਰਨਾ ਤੋ ਉਹਨੂੰ ਚੇਤੇ ਕਰ ਜਿਹਨੇ ਮਰਨ ਤੋਂ ਬਾਅਦ ਤੇ ਵੀ ਬਾਹ ਨਹੀਂ ਚੱਲਿਆ